ਅਜੇ ਕੀ ਅਸੀਂ ਕਿਉਂਕਿ ਇੱਕ ਕੰਮ ਹੁੰਦਾ ਏ ਪਾਰਟੀ ਦਾ ਕਰਨਾ ਇੱਕ ਇਲੈਕਸ਼ਨ ਮਸ਼ੀਨਰੀ ਉਹ ਅਲੱਗ ਤਰ੍ਹਾਂ ਦੀ ਹੁੰਦੀ ਏ ਤੇ ਉਹ ਪਹਿਲੀ ਵਾਰ ਸਾਡੇ ਕਾਰਜਕਰਤਾ ਤੇ ਸਾਡੀ ਜਿਹੜੀ ਟੀਮਾਂ ਏ ਉਹ ਲੜੀਆਂ ਚਾਹੇ ਸਾਰੇ ਸਾਡੇ ਜ਼ਿਲ੍ਹੇ ਦੀ ਡਿਸਟ੍ਰਿਕਟ ਦੀ ਬੋਡੀ ਹੋਵੇ ਚਾਹੇ ਸਾਡੇ ਮੰਡਲ ਪ੍ਰਧਾਨ ਹੋਣ ਚਾਹੇ ਸਾਡੇ ਸ਼ਕਤੀ ਕੇਂਦਰ ਹੋਣ ਚਾਹੇ ਸਾਡੇ ਬੂਥ ਕਮੇਟੀਆਂ ਬੂਥ ਪ੍ਰਧਾਨ ਤੇ ਪ੍ਰੈਜ਼ੀਡੈਂਟ ਹੋਣ ਸਾਰੀਆਂ ਕਮੇਟੀਆਂ ਨੇ ਇਸ ਤਰੀਕੇ ਨਾਲ ਪਰਫਾਰਮ ਕੀਤਾ ਵੀ ਅੱਜ ਉਹ ਜਿੱਤ ਆ ਜਿਹੜੀ ਤੁਹਾਡੇ ਮੂਰੇ ਆ ਕੱਲਾ ਕੱਲਾ ਇੰਨੀ ਗਰਮੀ ਚ ਜਿਹੜਾ ਕਿ ਇਲੈਕਸ਼ਨ ਕਮਿਸ਼ਨ ਨੇ ਆਪ ਮੰਨਿਆ ਵੀ ਐਡੀ ਬੜੀ ਗਰਮੀ ਚ ਜਿਹੜੀ ਇਲੈਕਸ਼ਨ ਉਹ ਬੜੀ ਔਖੀ ਇਲੈਕਸ਼ਨ ਸੀ ਆਪਣੀ ਤਾਂ ਆਖਰੀ ਫੇਸ ਸੀ ਤੇ ਭਾਜਪਾ ਨੇ ਕੱਲਾ ਕੱਲਾ ਦਰਵਾਜ਼ਾ ਲੁਧਿਆਣੇ ਦਾ ਖੜਕਾ ਕੇ ਪ੍ਰਧਾਨ ਮੰਤਰੀ ਜੀ ਬਾਰੇ ਭਾਜਪਾ ਸਰਕਾਰ ਬਾਰੇ ਗੱਲ ਦੱਸੀ ਤੇ ਉਹ ਗੱਲ ਸੁਣੀ ਮੰਨੀ ਗੱਲ ਤੇ ਕਿਤੇ ਵੀ ਨੇੜੇ ਤੜੇ ਵੀ ਜਿਹੜੀਆਂ ਪਾਰਟੀਆਂ ਐ ਉਹ ਰਹਿ ਨਹੀਂ ਗਈਆਂ ਅਸੀਂ 50-50 ਹਜ਼ਾਰ ਵੋਟਾਂ ਜਿਹੜੀ ਉਹ ਅਸੀਂ ਸ਼ਹਿਰ ਚੋਂ ਲੈ ਕੇ ਗਏ ਆ ਸਿਰਫ ਜਿਹੜੀ ਸਾਡੀ ਕਮੀ ਰਹੀ ਉਹ ਸਿਰਫ ਇਹ ਵੀ ਅਸੀਂ ਪਿੰਡਾਂ ਦੇ ਵਿੱਚ ਪਿੰਡਾਂ ਚ ਕਿਉਂਕਿ ਖਾਲੀ ਗਰਾਊਂਡ ਸੀ ਬੀਜੇਪੀ ਨੂੰ ਉੱਥੇ ਕੰਪੇਨ ਕਰਨ ਨਹੀਂ ਦਿੱਤਾ ਬੀਜੇਪੀ ਦੇ ਉੱਥੇ ਬੂਥ ਨਹੀਂ ਲੱਗਣ ਦਿੱਤੇ ਤੇ ਇੱਕ ਕੈਂਡੀਡੇਟ ਵੀ ਆਮ ਵਰਕਰ ਜੇ ਸਾਡੇ ਨੇ ਤਾਂ ਕਿੱਥੇ ਜਾਣਾ ਸੀ ਮੈਂ ਕੈਂਡੀਡੇਟ ਜਿਹੜਾ 300 ਤੋਂ ਉੱਤੇ ਪਿੰਡਾਂ ਜਿੱਥੇ ਮੈਂ ਕੰਪੇਨ ਹੀ ਨਹੀਂ ਕਰ ਸਕਿਆ ਜਿੱਥੇ ਜਾ ਹੀ ਨਹੀਂ ਸਕੇ ਤੇ ਜੇ ਉੱਥੇ ਵੀ ਸਾਨੂੰ ਲੈਵਲ ਪਲੇਨ ਫੀਲਡ ਮਿਲਦਾ ਸਾਨੂੰ ਕੰਪੇਨ ਕਰਨ ਦਾ ਮੌਕਾ ਮਿਲਦਾ ਜਿਹੜਾ ਕਿ ਆਮ ਆਦਮੀ ਦੀ ਸਰਕਾਰ ਤੇ ਕਾਂਗਰਸ ਨੇ ਰਲ ਕੇ ਇਹ ਸਾਰੀ ਸਾਜ਼ਿਸ਼ ਘੜੀ ਤੁਹਾਨੂੰ ਮੈਂ ਪਹਿਲਾਂ ਕਿਹਾ ਸੀ ਵੀ ਇਹਨਾਂ ਦਾ ਅਲਾਈਅੰਸ ਆ ਜਿੱਥੇ ਇਹਨਾਂ ਦਾ ਕੈਂਡੀਡੇਟ ਆ ਜਿਹਦਾ ਵੀ ਜਤਉਣਾ ਚਾਹੁੰਦੇ ਸੀਗੇ ਤਕੜਾ ਉੱਥੇ ਇਹਨਾਂ ਨੇ ਆਪਣਾ ਆਮ ਆਦਮੀ ਦਾ ਕੈਂਡੀਡੇਟ ਨੂੰ ਸਾਈਲੈਂਸ ਸਾਈਲੈਂਟ ਕਰਤਾ ਜਿੱਥੇ ਆਮ ਆਦਮੀ ਦਾ ਜਤਉਣਾ ਚਾਹੁੰਦੇ ਸੀ ਉੱਥੇ ਕਾਂਗਰਸ ਦਾ ਸਾਈਲੈਂਟ ਕਰਤਾ ਉਹ ਗੱਲ ਜਿਹੜੀ ਆ ਸਪਸ਼ਟ ਤੁਹਾਡੇ ਮੂਹਰੇ ਹੋਈ ਆ ਨਹੀਂ ਤੁਸੀਂ ਮੈਨੂੰ ਦੱਸੋ ਇੱਕ ਆਮ ਆਦਮੀ ਦੇ ਕੈਂਡੀਡੇਟ 6 ਦੇ 6 14 ਚੋਂ 14 ਦੇ 14 ਐਮਐਲਏ ਨੇ ਤੇ ਅੱਜ ਪੱਪੀ ਜੀ ਜਿਹੜੇ ਕੈਂਡੀਡੇਟ ਸੀ ਉਹ ਆਪਣਾ ਵਾਰਡ ਵੀ ਕਿਵੇਂ ਹਾਰ ਗਏ ਆਪਣਾ ਵਾਰਡ ਆ ਜਿਹੜਾ ਉਥੋਂ ਵੀ ਉਹ ਹਾਰ ਗਏ ਦਾ ਮਤਲਬ ਇਹ ਸਾਰੀ ਮਿਲ ਗੇਮ ਸੀ ਉਹ ਦਿਨ ਬੂਥ ਹਾਰ ਗਏ ਬੂਥ ਹਾਰੇ ਆਪਣਾ ਬੂਥ ਹਾਰੇ ਇਹਨੂੰ ਬੜੀ ਗੱਲ ਕੀ ਹੋ ਸਕਦੀ ਆ ਤੇ ਇਲੈਕਸ਼ਨਾਂ ਵਾਲੇ ਦਿਨੇ ਗੱਲ ਪ੍ਰੂਵ ਹੋ ਗਈ ਜਦੋਂ ਕੈਂਡੀਡੇਟ ਇੱਕ ਦੂਜੇ ਦੇ ਘਰੇ ਜਾ ਕੇ ਬਹਿ ਗਏ ਉਹਦਾ ਮਤਲਬ ਕੀ ਸੀ ਤੁਸੀਂ ਸਾਰਾ ਇਹ ਗੱਲ ਸਮਝਦੇ ਹੋ ਤੇ ਫੇਰ ਮੈਂ ਆਪਣੇ ਤੁਸੀਂ ਗੱਲ ਕਰ ਸਕਦੇ ਹਾਂ ਪਰ ਮੈਂ ਸਭ ਤੋਂ ਜ਼ਿਆਦਾ ਕਿਉਂਕਿ ਕੁਝ ਚਿਰ ਪਹਿਲਾਂ ਬੀਜੇਪੀ ਨੇ ਆਪਣਾ ਵਿਸ਼ਵਾਸ ਜਤਾਇਆ ਤੇ ਬੀਜੇਪੀ ਇੱਕਦਮ ਇੱਕਦਮ ਜਿਵੇਂ ਫੌਜ ਦੀ ਤਰ੍ਹਾਂ ਆਰਮੀ ਦੀ ਤਰ੍ਹਾਂ ਉਹਨਾਂ ਨੇ ਇਹ ਕੰਮ ਕੀਤਾ ਐਦੂੰ ਵੱਧ ਮਿਹਨਤ ਮੈਂ ਨਾ ਕੋਈ ਪਾਰਟੀ ਮੈਂ ਤਿੰਨ ਵਾਰ ਮੈਂਬਰ ਪਾਰਲੀਮੈਂਟ ਪਹਿਲਾਂ ਵੀ ਰਿਆ ਇੰਨੀ ਪਾਰਟੀ ਕੋਈ ਮਿਹਨਤ ਕਰਦੀ ਇੰਨੀ ਡੈਡੀਕੇਟਿਡ ਬਿਨਾ ਕਿਸੇ ਨਿਸ਼ਕਾਮ ਸੇਵਾ ਕੀਤੀ ਆ ਤੇ ਗਿੰਦੀਆਂ ਗਰਾਈਆਂ ਤੋਂ ਮੈਂ ਬੀਜੇਪੀ ਵਰਕਰ ਲੀਡਰਸ਼ਿਪ ਤੇ ਲੁਧਿਆਣੇ ਦੇ ਵੋਟਰਾਂ ਦਾ ਮੈਂ ਤਹਿ ਦਿਲੋਂ ਧੰਨਵਾਦੀ ਆ ਮੇਰੇ ਕੋਲ ਸ਼ਬਦ ਨਹੀਂਗਾ ਕੋਈ ਉਹਨਾਂ ਦਾ ਧੰਨਵਾਦ ਕਰਾਂਗਾ ਜਿਵੇਂ ਤੁਸੀਂ ਇੱਕ ਮਿੰਟ ਪਹਿਲਾਂ ਮੈਂ ਕਿਉਂਕਿ ਬਹੁਤ ਵੱਡੇ ਫੈਸਲੇ ਹੋਏ ਆ ਜਿਹੜਾ ਕਿ ਦੋ ਮਿਨਿਸਟਰੀਆਂ ਪ੍ਰਧਾਨ ਮੰਤਰੀ ਜੀ ਨੇ ਪੰਜਾਬ ਦੇ ਹੀ ਦਿੱਤੀਆਂ ਲੁਧਿਆਣੇ ਲਈ ਦਿੱਤੀ ਆ ਚਾਹੇ ਉਹ ਸਾਡੀ ਮੈਂ ਅੱਜ ਰੇਲਵੇ ਦੇ ਬਾਰੇ ਬੋਲوں ਜ਼ਰੂਰ ਫੂਡ ਪ੍ਰੋਸੈਸਿੰਗ ਦੀ ਵੀ ਗੱਲ ਕਰਾਂਗੇ ਪਰ ਛੋਟੀ ਥੋੜੀ ਹੀ ਕਿਉਂਕਿ ਟਾਈਮ ਬੜਾ ਥੋੜਾ ਸੀ ਜੋ ਉਹਦੇ ਵਿੱਚ ਮੈਂ ਰਿਵਿਊ ਕਰ ਸਕਿਆ ਜੋ ਮੈਂ ਗੱਲ ਕਰ ਸਕਿਆ ਉਹ ਤੁਹਾਡੇ ਮੂਰੇ ਜ਼ਰੂਰ ਮੈਂ ਦੱਸਣੀ ਆ ਜਿੱਥੇ ਕਿ ਸਾਡੇ ਮੰਤਰੀ ਵੈਸ਼ਨਰ ਜੀ ਨਾਲ ਮੇਰੀ ਲੰਬੀਆਂ ਗੱਲਾਂ ਹੋਈਆਂ ਇੱਕ ਸਭ ਤੋਂ ਜ਼ਰੂਰੀ ਤੁਹਾਨੂੰ ਪਤਾ ਹੈ ਵੀ ਅੱਜ ਜਿਹੜਾ ਇੱਕ ਲਿੰਕ ਆ ਜਿਹੜਾ ਲਿੰਕ ਜਿਹੜਾ ਸਾਡਾ ਜੁੜਦਾ ਏ ਇਹ ਬਹੁਤ ਹੀ ਜ਼ਰੂਰੀ ਆ ਬਾਕੀ ਲਿੰਕ ਵੀ ਹੈਗੇ ਆ ਪਰ ਇਹ ਜਿਹੜਾ ਸਾਡਾ ਪਟਿਆਲੇ ਦੇ ਵਿੱਚੋਂ ਹੋ ਕੇ ਰਾਜਪੁਰਾ ਜਿਹੜਾ ਬ੍ਰਾਡਗੇਟ ਲਿੰਕ ਆ ਜਿਹੜਾ ਉਹਨੂੰ ਕਿਉਂਕਿ ਇਹ ਬਹੁਤ ਪੁਰਾਣੀ ਮੰਗਾ ਬੜੇ ਚਿਰ ਦੀ ਮੰਗਾ ਲਈ ਜਿਹੜਾ ਮਹਾਲੀ ਨਾਲ ਰਾਜਧਾਨੀ ਨਾਲ ਰਾਜਪੁਰੇ ਦੇ ਥਰੂ ਇਹਨੂੰ ਜੋੜਿਆ ਜਾਵੇ ਇਹਦੀ ਖਾਸ ਤੌਰ ਤੇ ਮੈਂ ਜੇ ਗੱਲ ਕਰਾਂ ਇਹ 55 ਜਿਹੜਾ ਕਿਲੋਮੀਟਰ ਆ ਜਿਹੜਾ ਇਹ ਇਹਦਾ ਲਿੰਕ ਆ ਜਿਹੜਾ ਇਹ ਲਿੰਕ ਹੈ ਮਤਲਬ ਹੈ ਨਹੀਂਗਾ ਜਿੱਦੇ ਕਰਕੇ ਸਿੱਧਾ ਪੰਜਾਬ ਮਾਲਵਾ ਸਾਰਾ ਜਿਹੜਾ ਉਹ ਆਪਣੀ ਕੈਪਟਨ ਨਾਲ ਉਹ ਜੁੜਿਆ ਨਹੀਂ ਤੇ ਇਹਦੇ ਵਿੱਚ ਤਕਰੀਬਨ 2016 ਤੇ 17 ਇੱਕ ਡੀਪੀਆਰ ਬਣੀ ਸੀ ਜਿਹਦੀ ਤਕਰੀਬਨ ਜਿਹੜੀ ਇਹ ਸਾਰਾ ਪ੍ਰੋਜੈਕਟ ਕਾਸਟ ਸੀਗਾ ਉਸ ਵੇਲੇ 312 ਕਰੋੜ ਰੁਪਏ ਦਾ ਇਹ ਉਦੋਂ ਪ੍ਰੋਜੈਕਟ ਸੀ ਤੇ ਇਹਦੇ ਵਿੱਚ ਇੱਕ ਗੱਲ ਜ਼ਰੂਰ ਸੀ ਵੀ ਜਦੋਂ ਰੇਲਵੇ ਨੇ ਦੇਖਿਆ ਵੀ ਇਹ ਪ੍ਰੋਜੈਕਟ ਚ ਵਿੱਚ ਸਾਨੂੰ ਮੁਨਾਫਾ ਹੈ ਜਾਂ ਘਾਟਾ ਹੈ ਤੇ ਜਦੋਂ ਉਹਦੇ ਸਾਰੇ ਰਿਪੋਰਟ ਤਿਆਰ ਹੋਈ ਉਹਦੇ ਵਿੱਚ 5% ਦਾ ਰੇਲਵੇ ਨੂੰ ਘੱਟਾ ਸੀ ਮੁਨਾਫਾ ਨਹੀਂ ਸੀ ਤੇ ਚਲੋ ਉਹਨੂੰ ਦੇਖਦੇ ਹੋਏ ਵੀ ਇਹ ਫੈਸਲਾ ਕੀਤਾ ਗਿਆ ਵੀ ਅਸੀਂ ਜਿਹੜਾ 300 ਤੋਂ ਉੱਤੇ ਕਰੋੜ ਰੁਪਈਆ ਖਰਚ ਕਰਾਂਗੇ ਪਰ ਜਿਹੜੀ ਲੈਂਡ ਕਿਉਂਕਿ ਬੜੀ ਵੱਡੀ ਸਮੱਸਿਆ ਹੈ ਪੰਜਾਬ ਦੇ ਵਿੱਚ ਜ਼ਮੀਨ ਤੇ ਜ਼ਮੀਨ ਜਿਹੜੀ ਆ ਉਹ ਸ਼ੇਅਰਿੰਗ ਬੇਸ ਤੇ ਆ ਜਿਹੜਾ ਉਹ ਪੰਜਾਬ ਗਵਰਨਮੈਂਟ ਸਾਨੂੰ ਜ਼ਮੀਨ ਜਿਹੜੀ ਆ ਉਹ దਏਗੀ ਮੈਂ ਸਾਰੀਆਂ ਜਿਹੜੀਆਂ ਰੇਲਵੇ ਬੋਰਡ ਦੇ ਚਿੱਠੀਆਂ ਲਿਖੀਆਂ ਪੰਜਾਬ ਚੀਫ ਸੈਕਰੀਟਰੀ ਨੂੰ ਲਿਖੀਆਂ ਪਰ ਉਹ ਹੁਣ ਤੱਕ तकरीबन 8 ਸਾਲ ਹੋ ਗਏ ਉਹਦੇ ਵਿੱਚ ਜਿਹੜੀ ਆ ਉਹ ਜ਼ਮੀਨ ਜਿਹੜੀ ਆ ਉਹ ਨਹੀਂ ਮੁਹੱਈਆ ਕਰਾ ਕੇ ਦਿੱਤੀ ਪੰਜਾਬ ਸਰਕਾਰ ਨੇ ਪਰ ਫਿਰ ਵੀ ਮੈਂ ਇਹ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਸਭ ਤੋਂ ਪ੍ਰਾਇੋਰਟੀ ਤੇ ਅਸੀਂ ਵਿਦਨ ਡੇਜ਼ ਇਹਨੂੰ ਦੁਬਾਰਾ ਇਹਦੀ ਡੀਪੀਆ ਤਿਆਰ ਕਰਾਂਗੇ ਇਹਦੀ ਮੈਂ ਮੰਤਰੀ ਜੀ ਨਾਲ ਗੱਲ ਕਰਕੇ ਇਹਦੀ ਡੀਪੀਆਰ ਤਿਆਰ ਆ ਜਿਹੜੀ ਕਿਉਂਕਿ ਇਹ ਐਸਐਸਏ ਨਗਰ ਮੁਹਾਲੀ ਸ਼੍ਰੀ ਫਤਿਹਗੜ੍ਹ ਸਾਹਿਬ ਤੇ ਪਟਿਆਲਾ ਤਕਰੀਬਨ 43.192 ਹੈਕਟੇਅਰ ਜ਼ਮੀਨ ਆ ਜਿਹੜੀ ਉਹ ਸਾਨੂੰ ਇਹਦੇ ਲਈ ਚਾਹੀਦੀ ਆ ਤੇ ਇਹਦੀ ਰਿਵਾਈਜ਼ ਡੀਪੀਆਰ ਆ ਜਿਹੜੀ ਕਿਉਂਕਿ ਹੁਣ ਉਹ 300 ਸੀ ਉਹ ਡਬਲ ਹੋ ਗਈ ਹੁਣ 8 ਸਾਲ ਤੱਕ ਉਹਦਾ ਖਰਚਾ 5-600 ਕਰੋੜ ਰੁਪਏ ਚਾਹੀਦਾ ਹੋਊਗਾ ਪਰ ਮੁੱਖ ਮੰਤਰੀ ਜੀ ਨਾਲ ਜਦੋਂ ਮੀਟਿੰਗ ਹੋਏਗੀ ਉਹਨਾਂ ਨੂੰ ਇਹਦੇ ਲਈ ਕਿਸ ਤਰੀਕੇ ਨਾਲ ਉਹ ਜ਼ਮੀਨ ਮਹਈਆ ਕਰਾ ਸਕਦੇ ਆ ਇਹ ਬਹੁਤ ਵੱਡਾ ਇੱਕ ਇੱਕ ਜਮੀਨ ਕਿੰਨੀ ਸਰ ਮੈਂ ਇਹਦਾ ਤੁਹਾਨੂੰ ਦੱਸ ਦਿੰਨਾ 43.192 ਫੈਕਟ ਯਰਸ ਵੀ ਨਾ ਜਿਹੜੀ ਚਾਹੀਦੀ ਆ ਤੇ ਟੋਟਲ ਜਿਹੜੀ ਆ 55 ਕਿਲੋਮੀਟਰ ਇਹ ਜਿਹੜੀ ਆ ਉਦੋਂ ਬਾਅਦ ਜਿਹੜੀ ਇੱਕ ਜਿਹੜਾ ਸਾਡਾ ਲੁਧਿਆਣਾ ਦੇ ਵਿੱਚ ਜਿਹੜੀਆਂ ਤਕਰੀਬਨ ਮੁੱਲਾਂਪੁਰ ਜਿਹੜੀ ਆ ਡਬਲਿੰਗ ਬੱਦੋਵਾਲ ਲੁਧਿਆਣਾ ਸੈਕਸ਼ਨ ਆ ਜਿਹੜਾ ਇਹਦਾ ਕੰਮ ਚੱਲ ਰਿਹਾ ਹੈ ਸੀ ਫਾਈਨੈਂਸ਼ੀਅਲ ਇਅਰ 'ਚ ਖਤਮ ਹੋਏਗਾ ਲੁਧਿਆਣਾ ਕਿਲਾ ਰੈਪੋ ਡਬਲਿੰਗ ਇਹਦਾ ਕੰਮ ਚੱਲ ਰਿਹਾ ਹੈ ਇਹਦਾ ਵੀ ਜਿਹੜਾ ਸੈਕਸ਼ਨ ਦਾ ਕੰਮ ਹੈ ਇਸੇ ਦੌਰਾਨ ਪੂਰਾ ਹੋਏਗਾ ਨੰਗਲ ਡੈਮ ਤਲਵਾੜਾ ਮਕੇਰੀਆਂ ਇਹ ਬਿਲਕੁਲ ਨਵੀਂ ਲਾਈਨ ਪੈ ਰਹੀ ਹੈ ਡਬਲਿੰਗ ਨਹੀਂ ਇਹ ਨਵੀਂ ਲਾਈਨ ਪੈ ਰਹੀ ਆ ਇਹ ਸਾਰਿਆਂ ਦੀ ਜਿਹੜੀ ਕੀਮਤ ਹੈ ਤਕਰੀਬਨ 2400 ਕਰੋੜ ਰੁਪਈਆ ਹੈ ਇਹ ਜਿਹੜੇ ਪ੍ਰੋਜੈਕਟ ਨੇ ਮੈਂ ਜਿਵੇਂ ਕਿਹਾ ਮੁੱਲਾਪੁਰ ਡਬਲਿੰਗ ਬੱਦੋਵਾਲ ਲੁਧਿਆਣਾ ਸੈਕਸ਼ਨ ਮੁੱਲਾਪੁਰ ਲੁਧਿਆਣਾ ਚ ਕਿਲਾ ਰੈਪੋ ਲੁਧਿਆਣਾ ਕਿਲਾ ਰੈਪੋ ਸੈਕਸ਼ਨ ਚ ਇਹ ਡਬਲਿੰਗ ਹੋ ਰਹੀ ਆ ਤੇ ਨੰਗਰ ਤਲਵਾੜਾ ਮਕੇਰੀਆਂ ਲਾਈਨਾਂ ਇਹ ਨਵੀਂ ਪੈਰੀ ਇਹ 2400 ਕਰੋੜ ਰੁਪਏ ਦੇ ਇਹ ਪ੍ਰੋਜੈਕਟ ਨੇ ਉਦੋਂ ਬਾਅਦ ਅੰਮ੍ਰਿਤ ਸਕੀਮ ਦੇ ਵਿੱਚ 30 ਪ੍ਰੋਜੈਕਟ ਨੇ ਤੀਰ ਰੇਲਵੇ ਸਟੇਸ਼ਨ ਨੇ ਜਿਹੜੇ ਪੰਜਾਬ ਦੇ ਵਿੱਚ ਅੰਮ੍ਰਿਤ ਭਾਲ ਸਟੇਸ਼ਨ ਸਕੀਮ ਦੇ ਵਿੱਚ ਉਹ ਕਵਰ ਕੀਤੇ ਜਾ ਰਹੇ ਆ ਉਹਦੀ ਲਿਸਟ ਵੀ ਮੈਂ ਤੁਹਾਨੂੰ ਤਕਰੀਬਨ ਉਹ ਤਿਆਰ ਜਿਹੜੀ ਆ ਮੇਰੇ ਕੋਲ ਹੈਗੀ ਆ ਮੈਂ ਤੁਹਾਨੂੰ ਦਵਾਂਗਾ ਇਹਦੇ ਵਿੱਚ ਜਿਹੜਾ ਇਹ 1100 1103 ਕਰੋੜ ਰੁਪਏ ਦਾ ਜਿਹੜਾ ਇਹਦੇ ਉੱਤੇ ਖਰਚ ਕੀਤਾ ਜਾ ਰਿਹਾ ਆ ਤਕਰੀਬਨ 3 ਚੋਂ 25 ਸਟੇਸ਼ਨਾਂ ਤੇ ਜਿਹੜਾ ਉਹ ਕੰਮ ਸ਼ੁਰੂ ਹੋ ਗਿਆ ਸ੍ਰੀ ਅਮਰitsar ਸਾਹਿਬ ਬਿਆਸ ਬਠਿੰਡਾ ਜਲੰਧਰ ਸਿਟੀ ਐਂਡ ਪਠਾਨਕੋਟ ਇਹਨਾਂ ਦਾ ਮਾਸਟਰ ਪਲੈਨਿੰਗ ਆ ਜਿਹੜੀ ਇਹ ਤਿਆਰ ਹੋ ਰਹੀ ਆ ਇਹ 1103 ਕਰੋੜ ਦੇ ਇਹ ਪ੍ਰੋਜੈਕਟ ਆ ਜਿਹੜੇ ਇਹਦੇ ਵਿੱਚ ਡਿਵੈਲਪਮੈਂਟ ਮਾਸਟਰ ਪਲਾਨ ਆ ਬਹੁਤ ਵਧੀਆ ਡਿਜ਼ਾਈਨ ਨੇ ਹਰੀਜ਼ਨ 5 40 60 ਦੇ ਫਜ਼ਾਟ ਬਣੇ ਹੋਏ ਨੇ ਇਹਦੇ ਪਾਸ ਇਹਦੇ ਵਿੱਚ ਚਾਹੇ ਪਲਾਜ਼ਾ ਬਣਨਗੇ ਚਾਹੇ ਸਿਟੀ ਸੈਂਟਰ ਬਣਨਗੇ ਚਾਹੇ ਬੜੀ ਵਧੀਆ ਬਿਲਡਿੰਗਸ ਨੇ ਜਿਹੜੀਆਂ ਦੋਨੋਂ ਪਾਸੇ ਹੋਣ ਕੱਲ ਨੂੰ ਕਿਸੇ ਸ਼ਹਿਰ ਚ ਬੈਟਰ ਹੋਣੀ ਆ ਕੱਲ ਕਿਸੇ ਉਹਨੂੰ ਬਸ ਸਟੇਸ਼ਨਾਂ ਨਾਲ ਜੋੜਨਾ ਸਿਟੀ ਨਾਲ ਜੋੜਨਾ ਨਹੀਂ ਇੱਕ ਪਾਸੇ ਤੁਹਾਨੂੰ ਪਤਾ ਸਟੇਸ਼ਨ ਦੀ ਜਿਹੜੀ ਆ ਉਹ ਉਹ ਆਉਣ ਜਾਣ ਹੁੰਦੀ ਆ ਇਹ ਜਿਹੜੇ ਸਟੇਸ਼ਨ 30 ਦੇ 30 ਬਣ ਰਿਹਾ ਦੋਨੋਂ ਪਾਸੇ ਇਹ ਸੜਕਾਂ ਦੇ ਨਾਲ ਜੁੜਨਗੇ ਆਵਾਜਾਈ ਨਾਲ ਜਿਹੜੇ ਇਹ ਇਹ ਜੁੜਨਗੇ ਇਹਦੇ ਦੇ ਵਿੱਚ ਕੈਫੇਟੇਰੀਆ ਹੋਣਗੇ ਪੈਸੇਂਜਰ ਅਮੈਨਿਟੀਆਂ ਰਿਟੇਲ ਸ਼ਾਪਸ ਹੋਣ ਦੀ ਐਸਪੇਸ ਉਹਨਾਂ ਲਈ ਤੇ ਖਾਸ ਤੌਰ ਤੇ ਸੂਜ ਟ੍ਰੈਫਿਕ ਫਲੋ ਜਿਵੇਂ ਵੀ ਹੋਵੇ ਉਹਦੇ ਲਈ ਪਾਰਕਿੰਗ ਫੈਸਿਲਿਟੀ ਚੰਗੀਆਂ ਹਾਈ ਲੈਵਲ ਪਲੇਟਫਾਰਮਸ ਹੋਣਗੇ ਅੰਪਰੂਵਡ ਸਰਫੇਸ ਐਂਡ ਪਲੇਟਫਾਰਮ ਕਵਰਸ ਹੋਣਗੇ ਜਿਵੇਂ ਅੱਜ ਕੱਲ ਬੜੀ ਪ੍ਰੋਬਲਮ ਆ ਦਿਵਾਂਗ ਲਈ ਉਹਦੇ ਲਈ ਖਾਸ ਸਹੂਲਤਾਂ ਹੋਣਗੀਆਂ ਕਿ ਉਹਨਾਂ ਨੂੰ ਕੋਈ ਤਕਲੀਫ ਨਾ ਹੋਵੇ ਬਿਲਕੁਲ ਲਿਫਟ ਲੱਗੀਆਂ ਹੋਣਗੀਆਂ ਸੀਸੀਟੀਵੀ ਕੈਮਰੇ ਹੋਣਗੇ ਪ੍ਰੋਮੋਸ਼ਨ ਆਫ ਲੋਕਲ ਪ੍ਰੋਡਕਟਸ ਉਹਨਾਂ ਦੀ ਐਡਵਰਟਾਈਜ਼ਮੈਂਟ ਹੋਵੇ ਉਹਨਾਂ ਲਈ ਬਹੁਤ ਵਧੀਆ ਪ੍ਰਬੰਧ ਹੋਣਗੇ ਇਹਦਾ ਮਤਲਬ ਇਹ ਆ ਵੀ ਵਨ ਸਟੇਸ਼ਨ ਵਨ ਪ੍ਰੋਡਕਟ ਸਕੀਮ ਦੇ ਤਹਿਤ ਇਹ ਚੀਜ਼ਾਂ ਵੀ ਉੱਥੇ ਕੀਤੀਆਂ ਜਾਣ ਜਿਵੇਂ ਆਪਣਾ ਰੇਲਵੇ ਸਟੇਸ਼ਨ ਆ ਇਹ ਤਾਂ ਖੈਰ ਇਹ ਇਸ ਰੇਲਵੇ ਸਟੇਸ਼ਨ ਦਾ ਜਿਹੜਾ ਬੈਸਟ ਦੁਨੀਆ 'ਚੋਂ ਜਿਹੜੇ ਰੇਲਵੇ ਸਟੇਸ਼ਨ ਬੈਸਟ ਬਣ ਰਿਹਾ ਉਹਦੇ ਵਿੱਚੋਂ 500 ਕਰੋੜ ਰੁਪਇਆ ਆਪਣੇ ਲੁਧਿਆਣੇ ਉਹ ਵੱਖਰੀ ਇਹਦਾ ਵਰਲਡ ਕਲਾਸ ਬਣ ਰਿਹਾ ਜਿਹੜਾ ਆਪਣਾ ਬਣ ਰਿਹਾ ਇਹ ਮੈਂ ਤੁਹਾਨੂੰ ਪੰਜਾਬ ਦੀ ਜਾਣਕਾਰੀ ਦਿੱਤੀ ਆ ਇਹ ਬਾਕੀ ਪੱਟੀ ਵਾਲਾ ਏਰੀਆ ਵੀ ਜਿਵੇਂ ਕਿਹਾ ਹੋਰ ਮਿਸਿੰਗ ਲਿੰਕ ਵੀ ਹੈਗੇ ਆ ਗੋਇੰਦਵਾਲ ਸਾਹਿਬ ਵਾਲਾ ਵੀ ਆ ਹੋਰ ਤਰਵੰਡੀ ਸਾਬੋ ਉੱਥੇ ਵੀ ਇੱਕ ਮਿਸਿੰਗ ਲਿੰਕ ਹੈਗਾ ਏ ਜਿਨ੍ਹਾਂ ਨੂੰ ਅੱਗੇ ਇਹਦੇ ਬਾਰੇ ਕੀ ਕੀ ਹੋਇਆ ਹੋਇਆ ਕੀ ਕੀ ਹੋਣ ਵਾਲਾ ਉਹਦੇ ਬਾਰੇ ਅਗਲੀ ਤਿਆਰੀ ਕਰਕੇ ਮੈਂ ਤੁਹਾਨੂੰ ਦੱਸੂਗਾ ਪਰ ਅੱਜ ਜਿਹੜਾ ਇੰਪੋਰਟੈਂਟ ਸੈਕਸ਼ਨ ਆ ਜਿਹੜਾ ਇਹ ਬਹੁਤ ਹੀ ਜ਼ਰੂਰੀ ਆ ਜਿਹਨੂੰ ਅੱਗੇ ਇਹਦੀ ਡੀਪੀਆਰ ਬਣੇ ਤੇ ਉਹਦੇ ਵਿੱਚ ਪੰਜਾਬ ਸਰਕਾਰ ਨੂੰ ਲੈਂਡ ਬਹੀਆ ਕਰਾਉਣ ਲਈ ਬੇਨਤੀ ਕਰੀਏ ਯੂਪੀਐਸ ਸਿੱਧਾ ਇੱਕ ਬਹੁਤ ਵੱਡਾ ਜਿਹੜਾ ਸੈਕਸ਼ਨ ਆ ਇਹਦੇ ਨਾਲ ਮਹਾਲੀ ਫਤਿਹਗੜ੍ਹ ਸਾਹਿਬ ਤੇ ਪਟਿਆਲਾ ਜਦੋਂ ਜੁੜ ਜੂਗਾ ਸਾਰਾ ਮਾਲਵਾ ਇਹਦੇ ਨਾਲ ਤਕਰੀਬਨਾਂ ਜਿਹੜਾ ਜੁੜ ਕੋਲ ਤੇ ਇਹ ਬੜਾ ਸਾਰੀ ਤੁਹਾਨੂੰ ਇਹ ਜਿਹੜੀਆਂ ਰਿਪੋਰਟ ਮੈਂ ਤੁਹਾਨੂੰ ਬਹੀਆ ਕਰਵਾ ਦੂੰਗਾ ਇਹਨਾਂ ਦੇ ਪ੍ਰਿੰਟ ਤੇ ਇਹ ਕੁਝ ਰੇਲਵੇ ਦੇ ਤੁਹਾਨੂੰ ਅੱਜ ਕੰਮ ਦੱਸਿਆ ਵੀ 30 ਸਟੇਸ਼ਨਾਂ ਦਾ ਕੰਮ ਹੋ ਰਿਹਾ ਖਾਸ ਤੌਰ ਤੇ ਵਰਲਡ ਕਲਾਸ ਦਾ ਲੁਧਿਆਣਾ ਇਹਦਾ ਕੰਮ ਹੋ ਰਿਹਾ ਤੇ ਅੱਗੇ ਕਿੰਨੀਆਂ ਇੱਕ ਸਾਲ ਦੇ ਅੰਦਰ ਅੰਦਰ ਇਹ 30 ਰੇਲਵੇ ਸਟੇਸ਼ਨ ਨੇ ਜਿਹੜੇ ਬਣ ਕੇ ਆ ਤਿਆਰ ਹੋਣੇ ਆ ਇਸ ਫਾਈਨੈਂਸ਼ੀਅਲ ਇਅਰ ਦੇ ਵਿੱਚ ਵਿੱਚ ਜੀ ਜੀ ਜੋ ਆਪਕਾ ਡਾਕੂਮੈਂਟ ਰਿਵੀਜ਼ਨ ਥਾ ਉਸ ਤੋਂ ਬਾਅਦ ਲੋਕੋ ਇਤਨਾ ਕੋ ਬੱਲੇ ਨੂੰ ਪਾਣੀ ਦੇ ਦੇ ਜਾਂ ਧੁੱਲ ਦੇ ਇਹ ਤਾਂ ਜ਼ਿੰਮੇਵਾਰੀ ਹੈ ਜਿਹੜੀ ਉਹ ਸਰਕਾਰ ਤੇ ਬਿਲਕੁਲ ਹੈਗੀ ਹੈਗੀ ਤੇ ਮੈਨੂੰ ਮੈਂਡੇਟ ਆ ਜਿਹੜਾ ਉਹ ਸੈਂਟਰਲ ਗਵਰਨਮੈਂਟ ਨੇ ਦਿੱਤਾ ਮੇਰਾ ਮੈਂਡੇਟ ਸਾਰੇ ਪੰਜਾਬ ਲਈ ਆ ਜੋ ਵੇਦਨ ਦਿੱਤਾ ਸੀ ਉਹਦੇ ਵਿੱਚੋਂ ਕਿਹੜੀ ਪ੍ਰਾਇੋਰਟੀ ਤੇ ਚੀਜ਼ਾਂ ਜੜੀਆਂ ਹੋਣਗੀਆਂ ਪ੍ਰਾਇੋਰਟੀ ਤੇ ਉਹ ਚੀਜ਼ਾਂ ਪਹਿਲਾਂ ਲਵਾਂਗੇ ਤੇ ਉਸ ਤੋਂ ਬਾਅਦ ਬਾਰੀ-ਬਾਰੀ ਸੇੜਾ ਜੜੀਆਂ ਉਹ ਸਾਰੀਆਂ ਚੀਜ਼ਾਂ ਸਿਰੇ ਚੜਾਵਾਂਗੇ ਜਿਹੜਾ ਬੁੱਢਾ ਦਰਿਆ ਏ ਉਹਨੂੰ ਕਿਵੇਂ ਬਣਾਉਣਾ ਉਹ 650 ਕਰੋੜ ਰੁਪਏ ਆਇਆ ਹੋਇਆ ਉਹਦੇ ਉੱਤੇ ਸਾਡੀ ਸਾਰੀ ਵਲੰਟੀਅਰਿੰਗ ਟੀਮ ਚਾਹੇ ਸਾਡੀ ਸਾਰੀ ਸੀਨੀਅਰ ਲੀਡਰਸ਼ਿਪ ਉਹਦੇ ਮੋਨਿਟਰਿੰਗ ਕਰਨੀ ਅਸੀਂ ਸ਼ੁਰੂ ਕਰਾਂਗੇ ਸਭ ਤੋਂ ਪਹਿਲਾਂ ਤਾਂ ਆਨ ਗoing ਉਹ ਪ੍ਰੋਜੈਕਟ ਆ ਉਹਨੂੰ ਸਭ ਤੋਂ ਪਹਿਲਾਂ ਸਿਰੇ ਚੜਾਉਣਾ ਤੇ ਆਉਣ ਵਾਲੇ ਦਿਨਾਂ ਚ ਇੱਕ ਜਿਹੜਾ ਇੰਟਰਨੈਸ਼ਨਲ 에ਅਰਪੋਰਟ ਅਸੀਂ ਬਣਾਉਣ ਦੀ ਜਿਹੜੀ ਸਾਡੀ ਸੋਚ ਚੱਲ ਰਹੀ ਆ ਤਕਰੀਬਨ ਉਹ ਬਣ ਕੇ ਤਿਆਰ ਆ ਉਹਨੂੰ ਅੱਗੇ ਕਿਸ ਤਰੀਕੇ ਨਾਲ ਉਥੋਂ ਫਲਾਈਟਸ ਚਲਾਉਣੀਆਂ ਤੇ ਰੇਲਵੇ ਸਟੇਸ਼ਨ ਚਲਾਉਣਾ ਇਹ ਤਿੰਨ ਚੀਜ਼ਾਂ ਸਾਡੀਆਂ ਪ੍ਰਾਇੋਰਟੀ ਤੇ ਹੋਣਗੀਆਂ ਵੱਡਾ ਦਰਿਆ ਇਹਨੂੰ ਨਾਲੇ ਤੋਂ ਬਣਾਉਣਾ ਰੇਲਵੇ ਸਟੇਸ਼ਨ 에ਅਰਪੋਰਟ ਜਿਹੜਾ ਜੋ ਜਲਦੀ ਦਰਤੋ ਉਹਨੂੰ ਸ਼ੁਰੂ ਕਰਨਾ ਵੀ ਉਰੇਓ ਵੜਾਨਾ ਜਿਹੜੀਆਂ ਉਹ ਦਿੱਲੀ ਨੂੰ ਜਾਣ ਕਿਤੇ ਧਾਰਮਿਕ ਡੈਸਟੀਨੇਸ਼ਨਾਂ ਤੇ ਜਾਣ ਕਿਤੇ ਟੂਰਿਸਟ ਡੈਸਟੀਨੇਸ਼ਨਾਂ ਤੇ ਜਾਣ ਕਿ ਤਿੰਨ ਚੀਜ਼ਾਂ ਜਿਹੜੀਆਂ ਪ੍ਰਾਇੋਰਟੀ ਬੜੀ ਨੌਬਲ ਦੇ ਪਰ ਦੇ ਵਿੱਚ ਫਿੱਟ ਹੋਈ ਹੈ ਕਹਿੰਦੇ ਮਰੋੜ ਕਾ ਲੂਟ ਕਾ ਦੂਸਰ ਪਾਸ ਜਰ ਰਿਹਾ ਪਾਇਆ ਹੋਇਆ ਦੇਖੋ ਉਹ ਲੋਕ ਲੋਕਾਂ ਜਿਹੜਾ ਸਾਡਾ ਬੀਜੇਪੀ ਦਫਤਰ ਹਰ ਵੇਲੇ ਖੁੱਲਾ ਹੈ ਕੋਈ ਵੀ ਉੱਥੇ ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਤੋਂ ਲੈ ਕੇ ਸਾਰੀਆਂ ਟੀਮਾਂ ਸਾਡੀਆਂ ਉੱਥੇ ਬੈਠੀਆਂ ਐ ਕਦੇ ਵੀ ਜਿਸ ਨੂੰ ਵੀ ਕੋਈ ਕਦੇ ਵੀ ਜ਼ਰੂਰਤ ਕਹੂਗੀ ਲੋਡ ਹੋਏਗੀ ਉਹ ਅਲੱਗ ਉੱਥੇ ਜਿਹੜੀਆਂ ਹੋਰ ਟੈਲੀਫੋਨ ਲਾਈਨਾਂ ਅਸੀਂ ਪ੍ਰੋਗਰਾਮ ਲਾ ਕੇ ਮਹੱਈਆ ਕਰਾਵਾਂਗੇ ਪਰ ਸਾਰੀਆਂ ਟੀਮਾਂ ਬਾਰ-ਬਾਰ ਜਿਹੜੀਆਂ ਉਹ ਬੀਜੇਪੀ ਆਫਿਸ ਤੋਂ ਸਾਡਾ ਸ਼ਹਿਰ ਦਾ ਕੰਮ ਆ ਜਿਹੜਾ ਉਹ ਲੋਕਾਂ ਦਾ ਲੁਧਿਆਣਾ ਦਾ ਉੱਥੋਂ ਚੱਲੇਗਾ ਹਾਂ ਜਿਹੜੀਆਂ ਮਿਨਿਸਟਰੀ ਦੇ ਕੰਮ ਨੇ ਕੋਮ ਰਿਸਪੀ ਲੈਵਲ ਤੇ ਜਿਹੜੇ ਦਫ਼ਤਰ ਨੇ ਉਹ ਦੋਨੋਂ ਆਪਰੇਟ ਕਰਨਗੇ ਠੀਕ ਹੈ ਜੀ ਹਾਲ ਤਾਂ ਦੇਖਿਆ ਜਾਵੇ ਲੁਧਿਆਣਾ ਅੰਮ੍ਰਿਤਸਰ ਜਲੰਧਰ ਇਹ ਸਾਰੇ ਫਰੂਫੁਰ ਡਿਵੀਜ਼ਨ ਦੇ ਵਿੱਚ ਆਉਂਦੇ ਨੇ ਫਰੂਫੁਰ ਡਿਵੀਜ਼ਨ ਜਿਹੜੀ 1952 ਦੇ ਵਿੱਚ ਬਣੀ ਬਹੁਤ ਪੁਰਾਣੀ ਹੋ ਚੁੱਕੀ ਹੈ ਕਿ ਉਹ ਜਿੱਦਾਂ ਲੁਧਿਆਣੇ ਦੇ ਜ਼ਰੀਏ ਪੰਜਾਬ ਨਮਾਇੰਗੀ ਕਰ ਰਿਹਾ ਵਾ ਸੈਂਟਰ ਦੇ ਵਿੱਚ ਉਸ ਡਿਵੀਜ਼ਨ ਨੂੰ ਲੁਧਿਆਣੇ ਦੇ ਜ ਆਸ-ਪਾਸ ਕਿਤੇ ਸੈਂਟਰ ਚਲੀ ਆਇਆ ਜਾ ਸਕਦਾ ਕਿਉਂਕਿ ਇੱਕਦਾਂ ਨਵਿਨੀਕਰਨ ਹੋਏਗਾ ਜਿਵੇਂ ਉੱਥੇ ਖਸਤਾ ਹਾਲਤ ਹੈ ਕੁਝ ਬੇਜਲੀ ਦੀਆਂ ਪੁਰਾਣੀਆਂ ਨੇ ਤਾਂ ਇੱਥੇ ਐਕਸ ਉਹਨਾਂ ਨੂੰ ਨਵਾਂ ਬਣਾਇਆ ਜਾਲੇ ਇੱਕ ਗੱਲ ਹੋਰ ਇਹ ਨੂੰ ਸਮਝੋ ਕਿ ਡਿਵੀਜ਼ਨਾਂ ਦਾ ਇਹ ਕੋਈ ਮਤਲਬ ਨਹੀਂ ਗਾ ਵੀ ਉਹ ਕੋਈ ਉੱਥੇ ਕੰਮ ਪ੍ਰਭਾਵਿਤ ਹੋਰੇ ਆ ਦਰਾਹੇ ਤੱਕ ਕਦੋਂ ਹਨਾਣੀ ਹਨ ਜੀ ਦਰਾਹੇ ਤੱਕ ਜਿਹੜਾ ਉਹ ਅੰਮਾਲਾ ਡਿਵੀਜ਼ਨ ਪੈਂਦਾ ਹੈ ਦਮਾ ਦਰਾਹੇ ਤੋਂ ਅੱਗੇ ਜਿਹੜਾ ਫਿਰੋਜ਼ਪੁਰ ਡਿਵੀਜ਼ਨ ਪੈਦਾ ਆਪਾਂ ਨੂੰ ਅੰਮਾਲਾ ਨੇੜੇ ਹੈ ਜਾਂ ਫਿਰੋਜ਼ਪੁਰ ਨੇੜੇ ਇਸ ਕਰਕੇ ਉਹ ਕੰਮ ਆ ਜਿਹੜਾ ਉਹ ਬਿਲਕੁਲ ਇਸ ਚੀਜ਼ ਨਾਲ ਇਫੈਕਟ ਨਹੀਂ ਹੁੰਦਾ ਕੰਮ ਤਾਂ ਹੈਸਟੂਲੇ ਦਿੱਲੀ ਆ ਦਿੱਲੀ ਤੋਂ ਕੰਮ ਕਿਰਲਾਚ ਵੀ ਹੁੰਦੇ ਆ ਦਿੱਲੀ ਤੋਂ ਕੰਮ ਕਰਨੇ ਆ ਕੁਮਾਰੀ ਚਾਹੇ ਜੰਮੂ ਕਸ਼ਵੀਰ ਜੀ ਵੀ ਹੁੰਦੇ ਆ ਗੱਲ ਇਹ ਆ ਵੀ ਉਹਨੂੰ ਸਟਰੀਮ ਲਾਈਨ ਮੋਰ ਵਧੀਆ ਕਿਵੇਂ ਕੀਤਾ ਜਾ ਸਕਦਾ ਉਹਦੇ ਵਿੱਚ ਮੰਤਰੀ ਜੀ ਨੇ ਪਹਿਲੀ ਮੀਟਿੰਗ ਅਸੀਂ ਕੀਤੀ ਤੇ ਉਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਇਹ ਉਹ ਪ੍ਰਾਇੋਰਟੀ ਤੇ ਇਹ ਲਿਆ ਗਿਆ ਹੈ ਵੀ ਕਿਸ ਤਰੀਕੇ ਨਾਲ ਟਾਈਮਿੰਗ ਟ੍ਰੇਨਸ ਦੀ ਸਭ ਤੋਂ ਪੰਕਚੁਐਲਟੀ ਪੰਕਚੁਐਲਟੀ ਜਿਹੜੀ ਆ ਉਹ ਮਸਟ ਵੀ ਪਰ ਜੇ ਆਪਣਾ ਦੇਖਿਆ ਜਾਵੇ ਬਹੁਤ ਵਧੀਆ ਪੰਕਚੁਐਲਟੀ ਆ ਜਿਹੜੀ ਉਹ ਚੱਲ ਰਹੀ ਆ 90 ਦੇ ਤਕਰੀਬਨ ਜਿਹੜਾ ਇੰਟਰਨੈਸ਼ਨਲ ਪੰਕਚੁਐਲਟੀ ਦਾ ਜਿਹੜਾ ਗ੍ਰਾਫ ਦੇਖੀਏ ਜੇ ਆਪਾਂ ਯੂਰਪੀਅਨ ਕੰਟਰੀਜ਼ ਦਾ ਅਮਰੀਕਾ ਨਹੀਂ ਜਾਂ ਅ ਕਿਉਂਕਿ ਅਸੀਂ ਅਮਰੀਕਾ ਰਸ਼ੀਆ ਚਾਈਨਾ ਉਹਨਾਂ ਦਾ ਸਾਤੋਂ ਵੀ ਵੱਡਾ ਜਿਹੜਾ ਰੀਜਨ ਦੇ ਦਾ ਪ੍ਰਸਾਰ ਆ ਸਾਡਾ ਵੀ ਉਹਨਾਂ ਤੋਂ ਥੱਲੇ ਆ ਪਰ ਪੰਕਚੁਐਲਟੀ ਆ ਜਿਹੜੀ ਸਾਡੀ ਉਹ ਆਪਣੇ ਦੇਖਦੇ 80 ਤੇ ਅਸੀਂ ਕਈ ਡਿਵੀਜ਼ਨ ਨੇ ਸਾਡੀਆਂ ਜਿਹੜੀਆਂ 90 ਤੋਂ ਵੀ ਉੱਤੇ ਪੰਕਚੁਐਲਟੀ ਸਾਡੀ ਆਉ ਰਹੀ ਆ ਜਿੱਥੇ ਆ ਕੁਐਸਚਨ ਇਲੈਕਸ਼ਨਸ ਕਰਕੇ ਕਿਉਂ ਲੈਣਾ ਸਾਰੀ ਮਸ਼ੀਨਰੀ ਇੱਧਰ ਲੱਗ ਜਾਂਦੀ ਆ ਕਈ ਡਿਵੀਜ਼ਨ ਦੀ ਪੰਕਚੁਐਲਟੀ ਆ ਜਿਹੜੀ ਉਹ ਪਿੰਨਾ ਦੇ ਟਾਈਮ ਜ ਨੂੰ ਡਿਸਟਰਬ ਹੋਏ ਪਰ ਬਹੁਤ ਹੀ ਸਟਰੋਂਗਲੀ ਸੰਪ੍ਰੀਤੀ ਨੇ ਕੱਲ ਅਸੀਂ ਇਹ ਲੋਕਲ ਮੀਟਿੰਗ ਕੀਤੀ ਉਹ ਸਵਿਚਲੀ ਐਕਸ਼ਨ ਲਿਆ ਗਿਆ ਬਾਈਓ ਸੀਐਮ ਨੇ ਚਾਹ ਗਿਆ ਰੈਮ ਨੇ ਉਹਨਾਂ ਨੂੰ ਪੰਕਚੁਐਲਟੀ ਠੀਕ ਕਰਤਾ ਬਾਕੀ ਆਪਣਾ ਲੁਧਿਆਣਾ ਦਾ ਤਾਂ ਰੀਨਵੈਸਟੇਸ਼ਨ ਬੈਸਟ ਬਣ ਰਿਹਾ ਹਜੇ ਹਿਮਾਲੇ ਨਹੀਂ ਕੰਮ ਸ਼ੁਰੂ ਹੋਇਆ ਜਿੱਥੇ ਕਿ ਇੰਨੀ ਵੱਡੀ ਆਪਣਾ ਲੁਧਿਆਣਾ ਤਾਂ 500 ਕਰੋੜ ਦਾ ਪਹਿਲਾਂ ਹੀ ਆਇਆ ਉਹ ਇਸ ਕਰਕੇ ਇੱਥੇ ਕੋਈ ਕਮੀ ਨਹੀਂ ਪ੍ਰਦੀਪ ਜੀ ਇੱਕ ਨਹੀਂ ਤੁਜੀ ਤੁਹਾਡੀ ਨੀਤੀ ਜਿਹੜੀ ਹੈ ਇਹਨੂੰ ਰਾਜਨੀਤਿਕ ਤੌਰ ਤੇ ਵੀ ਦੇਖਿਆ ਜਾ ਰਿਹਾ ਵੀ ਪੰਜਾਬ ਨੂੰ ਮੰਤਰੀਪਦ ਦੇ ਕੇ ਪੰਜਾਬ ਨੂੰ ਰਾਜਨੀਤਿਕ ਤੌਰ ਤੇ ਸਥਿਰ ਕਰਨ ਦੀ ਸੰਗਠਨ ਨੂੰ ਕੀ ਰੋਲ ਮੈਂ ਤੁਸੀਂ ਦੇਖੋ ਜਦੋਂ ਇਹ ਹਾਈ ਸਿਆਸਤ ਸਰਕਾਰਾਂ ਬਣਦੀਆਂ ਐ ਪਾਰਟੀਆਂ ਦੀਆਂ ਬਣਦੀਆਂ ਇਹਨੂੰ ਅਲੱਗ ਤੋਂ ਅਬਰ ਕਿਸੇ ਚੀਜ਼ ਦੇਖੀ ਨਹੀਂ ਸਕਦੇ ਜੇ ਸਰਕਾਰ ਆ ਤਾਂ ਉਹ ਐਨਡੀਆ ਬੀਜੇਪੀ ਦੀ ਸਰਕਾਰ ਆ ਦੇ ਜਿਹਦੀ ਸਰਕਾਰ ਦੀ ਪ੍ਰਾਇੋਰਟੀ ਆ ਉਹ ਕੰਮਾਂ ਦੀ ਉਸ ਤੋਂ ਬਾਅਦ ਸਾਡੀ ਪਾਰਟੀ ਦੀ ਵੀ ਬਿਲ ਪਾਰਟੀ ਨੂੰ ਜੇ ਅਸੀਂ ਸਰਕਾਰ ਚ ਬੈਠੇ ਆ ਅੱਜ ਤੇ ਉਹ ਪਾਰਟੀ ਦੇ ਕਰਕੇ ਬੈਠੇ ਆ ਤੇ ਇਸ ਕਰਕੇ ਪਾਰਟੀ ਨੂੰ ਬਿਲਕੁਲ ਇਹ ਬਹੁਤ ਮੈਂ ਜਿਵੇਂ ਪਹਿਲਾਂ ਵੀ ਕਿਹਾ ਕੱਲ ਜਾਖੜ ਸਾਹਿਬ ਨੇ ਵੀ ਕਿਹਾ